ਸਾਨੂੰ ਇੱਕ ਸੂਚਨਾ ਮਿਲੀ ਸੀਗੀ ਕਿ ਜਿਹੜਾ ਪ੍ਰਤਾਪ ਚੌਂਕ ਦੇ ਨੇੜੇ ਇੱਕ ਡੈੱਡ ਬੋਡੀ ਪਈ ਆ, ਉਹਦੇ ਵਿੱਚ ਅਸੀਂ ਮੌਕੇ 'ਤੇ ਪਹੁੰਚੇ ਹਾਂ। ਮੌਕੇ 'ਤੇ ਆ ਕੇ ਜਿਹੜੀ ਪੜਤਾਲ ਕੀਤੀ ਤਾਂ ਉਹਦੇ ਵਿੱਚ ਦੇਖਣ 'ਤੇ ਉਹਦੇ ਫੇਸ ਦੇ ਉੱਤੇ ਸੱਟਾਂ ਕਾਫੀ ਲੱਗੀਆਂ, ਸਿਰ ਦੇ ਵਿੱਚ ਲੱਗੀਆਂ ਹੋਈਆਂ ਸਨ। ਜਿਹੜਾ ਸੀਸੀਟੀ ਕੈਮਰੇ 'ਤੇ ਉਹਦੇ ਭਤੀਜੇ ਦੇ ਬਿਆਨਾਂ ਮੁਤਾਬਕ ਇਹ ਜਿਹੜਾ ਮ੍ਰਿਤਕ ਸੀਗਾ, ਇਹ ਭਾਂਡਿਆਂ ਵਾਲੀ ਦੁਕਾਨ 'ਤੇ ਲੱਗਿਆ ਹੋਇਆ ਸੀਗਾ। ਰਾਤ ਕਿਤੇ ਇਹਨਾਂ ਦੇ ਜਿਹੜੇ ਕੋਈ ਹੋਰ ਸਮਾਨ ਹੋਣਾ, ਉਹਦੇ ਕਰਕੇ ਕਹਿੰਦਾ ਵੀ ਮੈਂ ਲੇਟ ਆਊਂਗਾ, ਪਰ ਜਿਹੜਾ ਘਰ ਦੇ ਉਡੀਕ ਕੇ ਜਿਹੜੇ ਸੌਂ ਗਏ। ਜਿਹੜਾ ਸਵੇਰੇ ਪਤਾ ਲੱਗਿਆ ਬਈ ਇਹਦੀ ਇੱਥੇ ਡੈੱਡ ਬੋਡੀ ਪਈ ਆ। ਜਦੋਂ ਪੁਲਿਸ ਮੌਕੇ 'ਤੇ ਆ ਕੇ ਸੀਸੀਟੀ ਕੈਮਰੇ ਦੇਖੇ ਆ ਤਾਂ ਇੱਕ ਦੋਸ਼ੀ ਸੀਗਾ ਜਿਹੜਾ ਉਹਨੂੰ ਕੁੱਟ ਰਿਹਾ ਸੀਗਾ। ਜਿਹੜਾ ਉਹਦੇ ਤਫਤੀਸ਼ ਕਰਨ 'ਤੇ ਅੱਗੇ ਇਹਦਾ ਨਾਂ ਸੰਜੀਵ ਕੁਮਾਰ ਉਰਫ ਕਾਕਾ, ਦੋਸ਼ੀ ਦਾ ਨਾਂ ਅਮਰ ਸਿੰਘ। ਇਹਨੂੰ ਜਲਦੀ ਇਹਨੂੰ ਗ੍ਰਿਫਤਾਰ ਕਰਕੇ, ਟਰੇਸ ਕਰਕੇ ਅਸੀਂ ਇਹਨੂੰ ਪੇਸ਼ ਅਦਾਲਤ ਕੀਤਾ ਜਾਵੇ।
ਇਹ ਸਰ ਜਾਣਦਾ ਸੀਗਾ ਪਹਿਲਾਂ ਉਹਨੂੰ?
ਇਹ ਉੱਥੇ ਦੁਕਾਨ 'ਤੇ ਕਿ ਜਿਹੜੀ ਰੇਹੜੀ 'ਤੇ ਇਹ ਕੰਮ ਕਰਦੇ, ਜਿੱਥੇ ਇਹਨਾਂ ਨੇ ਖਾਧਾ ਪੀਤਾ, ਉੱਥੇ ਹੀ ਇਹ ਨੌਕਰੀ ਕਰਦਾ ਸੀਗਾ। ਉੱਥੇ ਹੀ ਕੋਈ ਇਹਨਾਂ ਦਾ ਕੋਈ ਬੋਲ ਬੁਲਾਰਾ ਹੋਇਆ ਸੀ।
ਤੇ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਆਇਆ ਕੁਛ ਕਿ ਕਾਹਦੇ ਨਾਲ ਵਾਰ ਕੀਤੇ ਇਹਨੇ?
ਹਾਂ, ਇਹਦੇ ਵਿੱਚ ਇੱਕ ਕੋਈ ਇਹਦੇ ਕੋਲ ਜਿਹੜਾ ਸੀਸੀਟੀਵੀ ਫੋਟੋ ਦੇ ਵਿੱਚ ਇੱਕ ਲੱਕੜ ਦਾ ਇਹਦੇ ਕੋਲ ਡੰਡਾ ਫੜਿਆ ਹੋਇਆ ਜਿਹਦੇ ਨਾਲ ਵਾਰ ਕੀਤੇ ਆ। ਉਹ ਜਲਦੀ ਗ੍ਰਿਫਤਾਰ ਕਰਕੇ ਜਿਹੜਾ ਪੇਸ਼ ਅਦਾਲਤ ਕੀਤਾ ਜਾਏ।
ਸਰ, ਕਾਰਨ ਕੀ ਰਿਹਾ? ਕਿਉਂਕਿ ਇਹਨਾਂ ਦੀ ਕੋਈ ਪਹਿਲਾਂ ਦੁਸ਼ਮਣੀ ਚੱਲ ਰਹੀ ਸੀ ਜਾਂ ਕੋਈ ਹੋਰ ਕੋਈ ਕਾਰਨ ਸੀ?
ਨਹੀਂ, ਬਸ ਆਹੀ ਆ, ਉੱਥੇ ਕੋਈ ਮਾੜਾ ਮੋਟਾ ਬੋਲ ਬੁਲਾਰਾ ਇਹਨਾਂ ਦਾ ਜ਼ਰੂਰ ਹੋਇਆ ਖਾਂਦਿਆਂ ਪੀਂਦਿਆਂ ਦਾ, ਕੋਈ ਖਾਣ ਪੀਣ ਟਾਈਮ 'ਤੇ। ਹੋਰ ਕੋਈ ਵੱਡੀ ਕੋਈ ਦੁਸ਼ਮਣੀ ਵਾਲੀ ਹਾਲੇ ਤੱਕ ਗੱਲ ਹੈ ਨਹੀਂ, ਪਰ ਉਹ ਦੋਸ਼ੀ ਦਾ ਜਿਹੜਾ ਰਿਮਾਂਡ ਲੈ ਕੇ ਅਗਲੀ ਕਾਰਵਾਈ ਕੀਤੀ ਜਾਵੇ।
ਇਹ ਸਰ
4 ਘੰਟੇ 'ਚ ਕਨਫਰਮ ਹੋ ਗਿਆ ਵੀ ਇਹੀ ਦੋਸ਼ੀ ਹੈ?
ਹਾਂ, ਦੋਸ਼ੀ ਇਹੀ ਆ ਕਨਫਰਮ।
ਇਹ ਸਰ ਸਤਪਾਲ ਘਰੇ ਵਾਪਸ ਆ ਰਿਹਾ ਸੀਗਾ ਜਦੋਂ ਇਹ 'ਤੇ ਹਮਲਾ ਕੀਤਾ ਗਿਆ?
ਹਾਂਜੀ, ਉਹਦੇ ਘਰੇ ਆ ਰਿਹਾ ਸੀਗਾ, ਉਸ 'ਤੇ ਹਮਲਾ ਕੀਤਾ।